ਇੱਕ ਬੀਬੀ ਝਾੜੂ ਲਾਵੇ, ਵਾਜਾਂ ਵਾਲੇ ਸਤਿਗੁਰ ਕਹਿੰਦੇ, ਬੀਬੀ ਤੇਰੀ ਸੇਵਾ ਪ੍ਰਵਾਨ ਹੋ ਗਈ, ਝਾੜੂ ਲਾਉਣੀ ਆ ਤੂੰ ਬੜੀ ਦੇਰ ਦੀ, ਮੰਗ ਕੀ ਮੰਗਦੀ ਐ? ਪਰ ਇੱਕੋ ਹੀ ਮੰਗ ਮੰਗੀ, ਚਾਰ ਪੰਜ ਨਾ ਮੰਗੀ। ਮਹਾਰਾਜ ਹੱਸ ਕੇ ਕਹਿੰਦੇ, ਇੱਕੋ ਹੀ ਮੰਗੀ। ਮਾਤਾ ਕਹਿੰਦੀ, ਮਹਾਰਾਜ ਤੁਸੀਂ ਤੇ ਮੈਨੂੰ ਪੰਗਾ ਹੀ ਪਾ ਦਿਆ, ਮੈਂ ਤੇ ਪੰਜ ਛੇ ਮੰਗਣੀਆਂ ਸੀ, ਹੁਣ ਮੈਂ ਇੱਕ ਮੰਗਾ। ਮਾਤਾ ਕਹਿੰਦੀ ਹੈ, ਮਹਾਰਾਜ ਕਿਰਪਾ ਕਰੋ, ਮੈਂ ਇੱਕੋ ਹੀ ਮੰਗਾਂਗੀ। ਸਿਆਣੀ ਸੀ ਨਾ ਬੇਬੇ। ਕਹਿੰਦੀ ਹੈ, ਵਾਜਾਂ ਵਾਲਿਆ, ਮੇਰੀ ਇੱਕ ਮੰਗ ਹੈ, ਸੋਨੇ ਦੀ ਮਧਾਣੀ ਦੇਖਾਂ, ਦੁੱਧ ਰਿੜਕਦੀ ਨੂੰਹ ਰਾਣੀ ਦੇਖਾਂ।
ਨੂੰਹ ਰਾਣੀ ਦੇਖਾਂ।
ਵਾਜਾਂ ਵਾਲੇ ਕਹਿੰਦੇ, ਪਿੱਛੇ ਕੀ ਰਹਿ ਗਿਆ? ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਸੋਨੇ ਦੀ ਮਧਾਣੀ ਕੀ ਹੈ? ਅਮੀਰੀ। ਅਮੀਰੀ ਵੀ ਮੰਗ ਲਈ ਤੇ ਮਧਾਣੀ ਵਿੱਚ ਜੋ ਪਿਆ ਹੈ ਉਹ ਪਦਾਰਥ ਵੀ ਮੰਗ ਲਏ। ਨੂੰਹ ਰਾਣੀ ਤੇ ਉਦੋਂ ਹੀ ਆਏਗੀ ਜੇ ਘਰ ਵਿੱਚ ਪੁੱਤ ਹੋਏਗਾ।
ਪੁੱਤ ਹੋਵੇ।
ਪੁੱਤਰਾ ਵੀ ਮੰਗ ਲਿਆ, ਨੂੰਹ ਰਾਣੀ ਵੀ ਮੰਗ ਲਈ, ਅਮੀਰੀ ਵੀ ਮੰਗ ਲਈ ਤੇ ਸਭ ਕੁਝ ਹੀ ਗੁਰੂ ਤੋਂ ਜਿਨ੍ਹਾਂ ਨੂੰ ਮੰਗਣਾ ਆ ਜਾਵੇ, ਕੱਲੀ ਕੱਲੀ ਚੀਜ਼ ਨਹੀਂ ਮੰਗਣੀ ਪੈਂਦੀ, ਗੁਰੂ ਤੋਂ ਨਾਮ ਮੰਗੀਏ।
ਮੰਗ ਲਿਆ।